ਚੇਅਰਮੈਨ ਸਾਹਿਬ, ਆਹ ਜਿਹੜੇ ਅੱਜ ਇਹ ਚੈੱਕ ਵੰਡੇ ਗਏ ਨੇ, ਇਹ ਕਿਸ ਪਰਪਜ਼ ਲਈ ਵੰਡੇ ਗਏ ਨੇ ਜੀ?
ਇਹ ਜੀ ਇੱਕ ਕੁੰਬੜਾਲ ਤੋਂ ਇਹਨਾਂ ਦਾ ਬੇਟਾ ਸੀ, ਕੰਬਾਈਨ ਹਾਦਸਾ ਹੋ ਗਿਆ ਸੀ, ਐਕਸਪਾਇਰ ਹੋ ਗਿਆ ਸੀ ਜੀ।
ਅੱਛਾ ਜੀ।
ਉਹਨਾਂ ਨੂੰ ਅਸੀਂ ਕੰਪੋਜੀਸ਼ਨ ਮਿਲੀ ਇਹਨਾਂ ਨੂੰ 3 ਲੱਖ ਰੁਪਏ ਦੀ। ਇਹਨਾਂ ਦੀ ਉਂਗਲ ਕੱਟੀ ਗਈ ਸੀ ਜੀ। ਨਛੱਤਰ ਸਿੰਘ ਪੁੱਤਰ ਬਿਸ਼ਨ ਸਿੰਘ, ਇਹ sherpur, ਇਹਨਾਂ ਨੂੰ ਦਿੱਤੀ ਹੈ ਜੀ। ਵੀ ਇਹਨਾਂ ਦਾ ਹੱਥ ਕੱਟ ਗਿਆ ਸੀ ਜੀ ਅਜੈਬ ਸਿੰਘ ਦਾ। ਇਹ 40,000 ਹੈ ਜੀ।
ਤੇ ਇਸ ਤੋਂ ਇਲਾਵਾ ਸਰਪੰਚ ਸਾਹਿਬ, ਫਿਰ ਹੋਰ ਵੀ ਕਈ ਐਪਲੀਕੇਸ਼ਨ ਤੁਹਾਡੇ ਕੋਲ ਆਈਆਂ ਹੋਣਗੀਆਂ?
ਹਾਂਜੀ, ਆਈਆਂ ਨੇ, ਆਈਆਂ ਨੇ।
ਇਨ ਪ੍ਰੋਸੈਸ ਹੈ ਕੰਮ?
ਇੱਕ ਸਾਡੇ sherpur ਤੋਂ ਇੱਕ ਆਇਆ ਹੋਇਆ ਜੀ, ਉਹ ਹਜੇ ਅੰਡਰ ਪ੍ਰੋਸੈਸ ਹੈ ਜੀ।
ਓਕੇ।
ਉਹ ਵੀ ਆਪਾਂ ਹੋ ਸਕਦਾ ਹੈ ਸਤੰਬਰ ਤੱਕ ਉਹ ਵੀ ਕਰ ਦਾਂਗੇ ਜੀ। ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਰਾਸ਼ੀ ਬਣਦੀ ਉਹਨਾਂ ਨੂੰ ਕਰ ਦਾਂਗੇ ਉਹ ਵੀ।
ਇੱਕ ਕੱਚੇ ਮਕਾਨਾਂ ਵਾਲੀਆਂ ਵੀ ਮਤਲਬ ਕਈ ਪਿੱਛੇ ਗੱਲ ਉੱਠੀ ਸੀ, ਕਹਿੰਦੇ ਮਤਲਬ ਫਾਈਲਾਂ ਭਰੀਆਂ ਗਈਆਂ ਸੀਗੀਆਂ, ਉਹਦਾ ਕੰਮ ਮਤਲਬ ਕਦੋਂ ਤੱਕ ਲੋਕਾਂ ਨੂੰ ਪੈਸੇ ਆਉਣ ਦੀ ਸੰਭਾਵਨਾ ਹੈ?
ਨਹੀਂ, ਉਹ ਦੇਖੋ ਨਰੇਗਾ ਦੇ ਅਧੀਨ ਹੈ ਜੀ ਉਹ ਚੀਜ਼, ਉਹ ਅੰਡਰ ਪ੍ਰੋਸੈਸ ਹੈ ਜੀ ਉਹ ਵੀ।
ਸੋ ਅੰਡਰ ਪ੍ਰੋਸੈਸ ਹੈ।
ਹਾਂ,
ਫਿਰ ਵੀ ਕੀ ਉਮੀਦ ਹੈ, ਮਤਲਬ ਕਦ ਤੱਕ ਹੋ ਸਕਦਾ ਜੀ ਉਹ?
ਦਸੰਬਰ ਤੱਕ ਦੀ ਉਮੀਦ ਹੈ ਜੀ ਉਹਨਾਂ ਦੀ।
ਦਸੰਬਰ ਤੱਕ ਦੀ ਉਮੀਦ।
ਹੁਣ ਫਾਸਟਲੀ ਕਰਤਾ। ਪਹਿਲਾਂ ਨੇ ਕੀ ਸੀ, ਪਹਿਲਾਂ ਦੇ ਜਦੋਂ ਕੋਈ ਇੱਕ ਵਾਰੀ ਭਰਦੇ ਸੀ ਫਾਰਮ, 3-3 ਸਾਲ, 4-4 ਸਾਲ ਲੰਘੇ, ਪਰ ਹੁਣ ਨਹੀਂ, ਹੁਣ ਵਿਦਨ ਸਾਲ ਹੀ ਹੈ ਜੀ, ਸਾਲ ਦੇ ਵਿੱਚ ਵਿੱਚ ਹੀ ਕਰਨ ਦੀ ਉਹ ਹੈ।
ਬਿਲਕੁਲ, ਜਿਸ ਤਰ੍ਹਾਂ ਮਤਲਬ ਇਹ ਮਾਤਾ ਜੀ ਤਿੰਨ ਚੈੱਕ ਅੱਜ ਵੰਡੇ ਗਏ ਨੇਗੇ ਜੀ, ਇਸ ਤਰ੍ਹਾਂ ਦੇ ਹੋਰ ਵੀ ਕਈ ਲੋਕ ਵੀਡੀਓ ਦੇਖ ਰਹੇ ਹੋਣਗੇ ਜਿਨ੍ਹਾਂ ਨਾਲ ਕੋਈ ਇਸ ਤਰ੍ਹਾਂ ਦੇ ਅਣਹੋਣੀ ਘਟਨਾਵਾਂ ਹੋਈਆਂ ਹੋਣਗੀਆਂ, ਅਗਰ ਉਹਨਾਂ ਨੇ ਕੋਈ ਇਸ ਤਰ੍ਹਾਂ ਦੇ ਫੰਡ ਲਈ ਜਾਂ ਸਰਕਾਰੀ ਸਹੂਲਤ ਲਈ ਅਪਲਾਈ ਕਰਨਾ ਹੋਵੇ ਤਾਂ ਪ੍ਰੋਸੀਜਰ ਕੀ ਹੈ?
ਹਾਂਜੀ, ਇਹਦਾ ਪ੍ਰੋਸੀਜਰ ਇਹ ਹੈ ਜੀ, ਜੇ ਕਿਸੇ ਦਾ ਕੋਈ ਹਾਦਸਾ ਹੋਇਆ, ਕਿਸੇ ਵੀ ਕਿਸਾਨ ਦਾ ਹੋਇਆ, ਖੇਤ ਦੇ ਵਿੱਚ ਹੁੰਦਾ, ਇਹ ਖੇਤੀ ਨਾਲ ਰਿਲੇਟਡ ਹੈ ਜੀ। ਪ੍ਰੋਸੈਸ ਥੋੜਾ ਬਹੁਤਾ ਹੁੰਦਾ ਵੀ ਇਨਕੁਆਰੀ ਦਾ ਹੁੰਦਾ ਵੱਡਾ, ਪਰ ਐਸੀ ਕੋਈ ਗੱਲ ਨਹੀਂ ਕਿਵੇਂ ਵੀ ਕਿਸੇ ਨਾਲ ਇਹ ਨਹੀਂ ਹੋਊਗਾ ਵੀ ਕਿਸੇ ਨੂੰ ਕੰਪੋਜੀਸ਼ਨ ਮਿਲੇ ਨਾ, ਇਹ ਇਸ ਤਰ੍ਹਾਂ ਕੋਈ ਨਹੀਂ ਹੈਗਾ। ਜਿੰਨੇ ਮੇਰੇ ਮਾਰਕੀਟ ਦੇ ਵਿੱਚ ਆਉਂਦੇ ਨੇ, ਪਿੰਡ ਆਉਂਦੇ ਨੇ, ਕੋਈ ਵੀ ਇਸ ਤਰ੍ਹਾਂ ਹੁੰਦਾ, ਕੋਈ ਸ਼ਿਕਾਰ ਹੁੰਦਾ ਤਾਂ ਸਾਨੂੰ ਤੁਰੰਤ ਇਨਫੋਰਮੇਸ਼ਨ ਕਰੇ ਜੀ, ਨਾਲ ਹੀ ਅਸੀਂ ਫਾਰਮ ਭਰ ਕੇ ਨਾਲ ਅੰਡਰ ਜੋ ਉਹਦੀ ਬਣਦੀ ਹੈ ਕਾਰਵਾਈ ਬਣਦੀ, ਅਸੀਂ ਫਾਈਲ ਤਿਆਰ ਕਰਕੇ ਨਾਲ ਦੇ ਦਿੰਦੇ। ਨਹੀਂ, ਸਾਈਡ ਵੀ ਪਹਿਲਾਂ ਤੇ 30 ਅਪ੍ਰੈਲ ਤੱਕ ਸੀ ਜੀ, ਉਦੋਂ 15 ਮਈ ਤੱਕ ਹੋਈ ਹੈ, ਐਕਸਟੈਂਸ਼ਨ ਹੋਈ ਹੈ। ਦੇਖੋ ਆਪਾਂ ਨੂੰ 2.5 ਮਹੀਨੇ ਮਿਲੇ ਨਹੀਂ ਆਨਲਾਈਨ ਕਰ, ਤੇ ਹੁਣ ਤੇ ਓਨਲੀ ਫਾਰਮ ਹੀ ਜਾਣੇ ਨੇ, ਫਾਰਮ ਹੀ ਜਾਣੇ ਨੇ।
ਹੁਣ ਫਾਰਮ ਹੀ ਜਾਣੇ
ਸਾਈਡ ਤੇ ਜੋ ਉਹਨਾਂ ਦਾ ਕਿਸੇ ਦਾ ਨਾਮ ਮੈਂਸ਼ਨ ਕਰਨਾ ਸੀ, ਫੋਟੋ ਕਰਨੀ ਸੀ, ਉਹ ਸਾਰੇ ਦੇਖੋ ਮੈਂ ਤੇ ਆਪਦੇ ਪਿੰਡ ਵੱਲੋਂ ਮੇਰਾ ਇੱਕ ਮੈਂਬਰ ਮਨਜੀਤ ਸਿੰਘ ਬੈਠੇ ਨੇ ਪਿੱਛੇ ਬਹਿਣੀਆਂ ਸਾਹਿਬ, ਇਹਨਾਂ ਨੇ ਹਰ ਘਰ ਦੇ ਵਿੱਚ ਗਏ ਨੇ। ਮੈਂ ਇਹ ਨਹੀਂ ਕਿਹਾ ਵੀ ਕੋਈ ਕਿਸੇ ਨੂੰ ਵੀ ਛੱਡਣਾ ਹੈ, ਵੀ ਗਰੀਬ ਬੰਦੇ ਨੂੰ ਜੋ ਯੋਗ ਹੈ, ਯੋਗ ਉਹਦੇ ਯੋਗ ਦੇ ਘਰ ਜਾਓ, ਫੋਟੋ ਕਰੋ ਤੇ ਸਾਈਡ ਤੇ ਪਾਓ। ਇਹਨਾਂ ਨੇ ਵੱਧ ਤੋਂ ਵੱਧ ਫੋਟੋਆਂ ਪਾਈਆਂ ਨੇ ਜੀ। ਜੋ ਹੁਣ ਸਰਕਾਰ ਦੀ ਪ੍ਰੋਸੀਜਰ ਹੈ, ਕਿਸ ਤਰ੍ਹਾਂ ਮਿਲਣਾ ਉਹ ਸਰਕਾਰ ਨੇ ਪੂਰਾ ਕਰਨਾ ਤੇ ਸਾਡੇ ਤੋਂ ਮਤਾ ਪਾਉਣਾ, ਉਹ ਅਸੀਂ ਮਤਾ ਪਾਵਾਂਗੇ, ਕੋਈ ਗੱਲ ਨਹੀਂ।